ਨਾਨਕ ਉਧਰੇ ਪ੍ਰਭ ਸ਼ਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਕਮਾਲ ਵਾਲੀਏ ਕੁਲ ਆਲਮ, ਰਹਿਬਰ ਏ ਕਾਇਨਾਤ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਮਿਹਰਾਮਤ ਹੋਈ ਹੈ। ਸਤਿਗੁਰੂ ਜੀ ਨੇ ਤਰਸ ਕੀਤਾ, ਮਾਲਕ ਨੇ ਮਿਹਰਾਮਤ ਕੀਤੀ ਕਿ ਸੰਧਿਆ ਸਮੇਂ ਗੁਰੂ ਮਾਲਕ ਜੀ ਦੀ ਹਜ਼ੂਰੀ ਦੇ ਅੰਦਰ ਬੈਠ ਕੇ ਆਪ ਸੰਗਤ ਨੇ ਸੋਦਰ ਬਾਣੀ ਦੇ ਪਾਠ ਦੇ ਨਾਲ ਸਾਂਝ ਪਾਈ ਹੈ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਜੀ ਆਪ ਸਭਨਾਂ ਦੀ ਹਾਜ਼ਰੀ ਨੂੰ ਪ੍ਰਵਾਨ ਕਰੇ। ਸ਼ੇਖ ਬਾਬਾ ਫਰੀਦ ਜੀ ਦੇ ਮੁਖ ਤੋਂ ਉਚਾਰਨ ਕੀਤੇ ਹੋਏ ਸ਼ਲੋਕਾਂ ਦੀ ਆਪਾਂ ਲਗਾਤਾਰ ਵਿਚਾਰ ਕਰਦੇ ਆ ਰਹੇ ਹਾਂ। ਅੱਜ ਸ਼ਲੋਕ ਨੰਬਰ 19 ਤੇ ਆਪਾਂ ਨੇ 20 ਦੀ ਵਿਚਾਰ ਕਰਨੀ ਹੈ ਜੀ, ਜਿਹਦੇ ਵਿੱਚ ਬਾਬਾ ਜੀ ਨੇ ਕਿਰਪਾ ਕੀਤੀ। ਫਰੀਦਾ ਜੰਗਲ ਜੰਗਲ ਕਿਆ ਭਵੇ, ਬਨ ਕੰਡਾ ਮੋੜੇ। ਬਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੇ। ਬਾਬਾ ਫਰੀਦ ਜੀ ਕਹਿੰਦੇ ਮਨੁੱਖ ਨੂੰ ਹਲੇ ਤੱਕ ਰੱਬ ਦਾ ਟਿਕਾਣਾ ਨਹੀਂ ਪਤਾ ਲੱਗਾ ਕਿ ਰੱਬ ਕਿੱਥੇ ਹੈ। ਧਿਆਨ ਦਿਓ, ਅਸੀਂ ਰੱਬ ਨੂੰ ਕੁਝ ਥਾਵਾਂ ਦੇ ਉੱਤੇ ਪੱਕਾ ਫਿੱਟ ਕਰਤਾ ਕਿ ਰੱਬ ਸ਼ਾਇਦ ਇੱਥੇ ਹੀ ਹੈ, ਇਹ ਤੋਂ ਇਲਾਵਾ ਰੱਬ ਨਹੀਂ ਹੈ। ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹੋਗੇ ਨਾ ਜੀ, ਤਾਂ ਗੁਰਬਾਣੀ ਸਾਨੂੰ ਕੀ ਸਮਝਾਉਂਦੀ ਹੈ ਕਿ ਜਰਰੇ ਜਰਰੇ ਵਿੱਚ ਰੱਬ ਹੈ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਜਿੱਥੇ ਤੁਸੀਂ ਬੈਠੇ ਹੋ, ਜਿੱਥੇ ਖੜ੍ਹੇ ਹੋ, ਉਹ ਹਰ ਇੱਕ ਥਾਂ ਦੇ ਉੱਤੇ ਰੱਬ ਮੌਜੂਦ ਹੈ। ਹੁਣ ਕਈ ਵਾਰ ਬੰਦਾ ਇਹ ਕਹਿ ਦਿੰਦਾ ਜੀ ਕਿ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਵਿੱਚ ਬੰਦਾ ਵਿਚਰਦਾ ਹੁੰਦਾ ਨਾ, ਉਹ ਕਹਿੰਦਾ ਇੱਥੇ ਮਾੜਾ ਨਾ ਬੋਲੋ, ਇੱਥੇ ਭਾਈ ਰੱਬ ਦਾ ਘਰ ਹੈ। ਇਹਦਾ ਮਤਲਬ ਇਹ ਹੈ ਕਿ ਜੋ ਅਸੀਂ ਗਲੀ 'ਚ ਖੜ੍ਹੇ ਹਾਂ, ਸੜਕ 'ਤੇ ਖੜ੍ਹੇ ਹਾਂ, ਉੱਥੇ ਰੱਬ ਨਹੀਂ ਹੈ? ਰੱਬ ਤਾਂ ਉੱਥੇ ਵੀ ਹੈ। ਰੱਬ ਸਾਰੀਆਂ ਥਾਵਾਂ 'ਤੇ ਮੌਜੂਦ ਹੈ। ਜਿੰਨਾ ਰੱਬ ਗੁਰਦੁਆਰਾ ਸਾਹਿਬ ਦੇ ਅੰਦਰ ਹੈ ਤੇ ਉਨਾ ਹੀ ਰੱਬ ਬਾਹਰ ਹੈ। ਜਿੰਨਾ ਰੱਬ ਗੁਰਦੁਆਰਾ ਸਾਹਿਬ ਦੇ ਅੰਦਰ ਹੈ, ਉਨਾ ਹੀ ਰੱਬ ਮੇਰੇ ਘਰ 'ਚ ਹੈ। ਤਾਂ ਹੀ ਬਾਬੇ ਨਾਨਕ ਨੇ ਕਿਹਾ ਸੀਗਾ ਭਾਈ ਗੁਰਦਾਸ ਜੀ ਦੇ ਕਥਨ ਦੇ ਮੁਤਾਬਿਕ ਕਿ ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਵਸੋਆ।
ਸਾਡਾ ਘਰ ਵੀ ਗੁਰਦੁਆਰਾ ਬਣਨਾ ਚਾਹੀਦਾ ਹੈ। ਜਿਵੇਂ ਅਸੀਂ ਗੁਰਦੁਆਰੇ 'ਚ ਮਰਿਆਦਾ ਮੰਨਦੇ ਹਾਂ, ਸਾਡੇ ਘਰ ਦੇ ਵਿੱਚ ਵੀ ਗੁਰਦੁਆਰੇ ਦੀ ਮਰਿਆਦਾ ਹੋਣੀ ਚਾਹੀਦੀ ਹੈ। ਗੁਰਦੁਆਰਾ ਇੱਕ ਸਕੂਲ ਹੈ ਜੀ, ਜਿਹਨੂੰ ਗੁਰਬਾਣੀ ਨੇ ਚਟਸਾਲ ਕਿਹਾ ਹੈ। ਇੱਥੋਂ ਅਸੀਂ ਗੁਣ ਸਿੱਖਣੇ ਹੈ, ਪਰ ਇੱਥੇ ਤੁਸੀਂ ਦੇਖੋ ਬਹੁਤ ਲੋਕ ਸਿੱਖਣ ਨਹੀਂ, ਸਿਖਾਉਣ ਆਉਂਦੇ ਆ। ਇੱਥੋਂ ਅਸੀਂ ਸੇਵਾ ਸਿੱਖਣੀ ਹੈ, ਇੱਥੇ ਅਸੀਂ ਮਿੱਠ ਬੋਲਣਾ ਸਿੱਖਣਾ, ਇੱਥੇ ਅਸੀਂ ਨਿਮਰਤਾ ਸਿੱਖਣੀ ਹੈ, ਵਿਕਾਰਾਂ ਨੂੰ ਕਿੱਦਾਂ ਦੂਰ ਭਜਾਉਣਾ, ਸਭ ਕੁਝ ਗੁਰੂ ਕੋਲੋਂ ਸਿੱਖਣਾ ਇੱਥੇ ਅਸੀਂ। ਇਹ ਚਟਸਾਲ ਹੈ, ਇੱਥੇ ਸਾਨੂੰ ਰੱਬ ਨੇ ਸਿਖਾਉਣਾ ਕੁਝ ਨਾ ਕੁਝ। ਟੀਚਰ ਇੱਥੇ ਗੁਰੂ ਗ੍ਰੰਥ ਸਾਹਿਬ ਮਾਲਕ ਆ। ਅਸੀਂ ਸਾਰੇ ਇੱਥੇ ਦੇ ਵਿਦਿਆਰਥੀ ਹਾਂ। ਹੁਣ ਮਾਲਕ ਜੀ ਕਹਿੰਦੇ ਕਿ ਦੁਨੀਆ ਜੰਗਲ 'ਚ ਚਲੇਗੀ ਜੀ, ਬਹੁਤ ਫਕੀਰ ਲੋਕ ਜੰਗਲ 'ਚ ਬੈਠ ਕੇ ਸਮਾਧੀਆਂ ਲਾ ਕੇ ਕਿ ਸ਼ਾਇਦ ਰੱਬ ਨੇ ਇੱਥੇ ਮਿਲਣਾ ਹੈ। ਪਰ ਕਮਾਲ ਦੀ ਗੱਲ ਹੈ, ਬਾਬਾ ਫਰੀਦ ਜੀ ਕਹਿੰਦੇ ਜੰਗਲ ਜੰਗਲ ਕਿਆ ਭਵੇ, ਉਹ ਕਮਲਿਓ ਜੰਗਲ ਕਿਉਂ ਚੱਲੇ ਹੋ? ਕਹਿੰਦੇ ਅਸੀਂ ਰੱਬ ਨੂੰ ਪਾਉਣ ਚੱਲੇ ਹਾਂ। ਤੇ ਬਾਬਾ ਜੀ ਕਹਿੰਦੇ ਜੰਗਲ 'ਚ ਤੁਹਾਨੂੰ ਰੱਬ ਨਹੀਂ ਮਿਲਣਾ, ਬਨ ਕੰਡਾ ਮੋੜੇ ਉਹ ਤੇ ਅਕਸਰ ਕੰਡੇ ਹੀ ਮਿਲਣੇ ਤੁਹਾਨੂੰ, ਝਾੜੀਆਂ ਮਿਲਣਗੀਆਂ। ਰੱਬ ਨੂੰ ਜੇ ਮਿਲਣਾ ਤੇ ਕਿੱਥੋਂ ਮਿਲੀਏ? ਮਾਲਕ ਦੀ ਗੁਰਬਾਣੀ ਨੂੰ ਪੜ੍ਹੋਗੇ ਨਾ, ਬਾਬੇ ਨਾਨਕ ਨੇ ਸਾਡੇ ਸਾਹਮਣੇ ਇਹ ਰੱਖਿਆ ਹੈ ਕਿ ਦੱਖਣ ਦੇਸ਼ ਹਰੀ ਕਾ ਬਾਸਾ, ਪੱਛਮ ਅੱਲਾ ਮੁਕਾਮਾ, ਦਿਲ ਮੈਂ ਖੋਜ ਦਿਲੈ ਦਿਲ ਖੋਜੋ। ਕੀ ਸ਼ਬਦ ਆ ਜੀ? ਦਿਲ ਮੈਂ ਖੋਜ ਦਿਲੈ ਦਿਲ ਖੋਜੋ। ਬੋਲੋ ਜੀ ਇੱਕ ਵਾਰੀ, ਦਿਲ ਮੈਂ ਖੋਜ ਦਿਲੈ ਦਿਲ ਖੋਜੋ, ਇਹੀ ਠੌਰ ਮੁਕਾਮਾ। ਮੁਕਾਮ ਦਾ ਅਰਥ ਹੁੰਦਾ ਟਿਕਾਣਾ। ਮਾਲਕ ਜੀ ਕਹਿੰਦੇ ਰੱਬ ਨਾ ਦੱਖਣ ਦੀ ਧਰਤੀ ਤੇ ਤੁਸੀਂ ਪੱਕਾ ਫਿੱਟ ਕਰੋ, ਨਾ ਪੱਛਮ ਦੀ ਧਰਤੀ ਤੇ ਪੱਕਾ ਫਿੱਟ ਕਰੋ, ਰੱਬ ਤਾਂ ਸਾਡੇ ਦਿਲ 'ਚ ਬੈਠਾ ਹੈ। ਰੱਬ ਦਾ ਟਿਕਾਣਾ ਕਿੱਥੇ ਹੈ ਜੀ? ਸਾਡੇ ਦਿਲ 'ਚ ਹੈ। ਤੁਸੀਂ ਇੱਕ ਥਾਂ ਤੇ ਹੋਰ ਪੜ੍ਹਿਓ, ਮਾਲਕ ਨੇ ਕਿਹਾ ਕਿ ਜਦੋਂ ਅਸੀਂ ਪੜ੍ਹਦੇ ਹਾਂ ਨਾ ਸ਼ਬਦ, ਕਿਆ ਪੜ੍ਹੀਏ ਕਿਆ ਗੁਣੀਏ ਕਿਆ ਬੇਦ ਪੁਰਾਨਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਉੱਥੇ ਇੱਕ ਪੰਕਤੀ ਆਉਂਦੀ ਹੈ, ਮਾਲਕ ਜੀ ਕਹਿੰਦੇ ਘਟ ਦੀਪਕ ਰਹਿਆ ਸਮਾਈ। ਉਹ ਪਰਮਾਤਮਾ ਕਿੱਥੇ ਹੈ? ਮੇਰੇ ਘਟ 'ਚ ਹੈ। ਘਟ ਦਾ ਅਰਥ ਹੁੰਦਾ ਦਿਲ। ਰੱਬ ਤਾਂ ਮੇਰੇ ਦਿਲ 'ਚ ਬੈਠਾ ਹੈ, ਪਰ ਅਸੀਂ ਲੱਭ ਕਿੱਥੇ ਰਹੇ ਹਾਂ ਜੀ? ਬਾਹਰਲੇ ਪਾਸੇ। ਬਾਹਰ ਸਾਡੀਆਂ ਅੱਖਾਂ ਉਡੀਕਦੀਆਂ ਕਿ ਸ਼ਾਇਦ ਰੱਬ ਕਿਤੋਂ ਬਾਹਰੋਂ ਆਉਣਾ। ਨਹੀਂ ਸੰਗਤ ਜੀ, ਰੱਬ ਸਾਡੇ ਦਿਲ 'ਚ ਬੈਠਾ ਆ। ਤਾਂ ਹੀ ਲੋਕ ਕਹਿੰਦੇ ਸੀ ਉਹ ਦਿਲ ਨਾ ਦੁਖਾਇਓ ਕਿਸੇ ਦਾ, ਕਿਸੇ ਦਾ ਦਿਲ ਨਾ ਦੁਖੀ ਕਰਿਓ। ਜੇ ਤੁਸੀਂ ਕਿਸੇ ਦਾ ਦਿਲ ਦੁਖੀ ਕਰਦੇ ਹੋ, ਸਮਝ ਲਿਓ ਤੁਸੀਂ ਅੱਲਾ ਦੀ ਬਣਾਈ ਹੋਈ ਮਸੀਤ, ਰੱਬ ਦਾ ਤੁਸੀਂ ਬਣਾਇਆ ਹੋਇਆ ਘਰ ਤੋੜ ਦਿੱਤਾ, ਜੇ ਕਿਸੇ ਦਾ ਦਿਲ ਤੋੜ ਦਿੱਤਾ। ਏਡੀ ਭੈੜੀ ਸਜ਼ਾ ਹੈ ਕਿਸੇ ਦਾ ਦਿਲ ਦੁਖਾਉਣਾ, ਕਿਸੇ ਦਾ ਦਿਲ ਦੁਖੀ ਕਰਨਾ। ਇਹ ਮੰਨਿਆ ਜਾਂਦਾ ਸੀਗਾ ਕਿ ਤੁਸੀਂ ਸ਼ਾਇਦ ਕੋਈ ਰੱਬ ਦਾ ਘਰ, ਗੁਰਦੁਆਰਾ, ਮੰਦਰ, ਮਸਜਿਦ ਤੋੜ ਦਿੱਤੀ ਹੈ, ਜੇ ਤੁਸੀਂ ਕਿਸੇ ਦਾ ਦਿਲ ਤੋੜਦੇ ਹੋ। ਕਿਉਂ? ਕਿਉਂਕਿ ਦਿਲ ਵਿੱਚ ਰੱਬ ਬੈਠਾ ਹੈ। ਹੁਣ ਬੰਦਾ ਝਾਤੀ ਤਾਂ ਬਾਹਰਲੇ ਪਾਸੇ ਮਾਰੀ ਜਾਂਦਾ, ਅੰਦਰ ਝਾਤੀ ਨਹੀਂ ਮਾਰਦਾ।
ਬਾਬਾ ਫਰੀਦ ਜੀ ਉਹਨੇ ਅਗਾਂਹ ਜਾ ਕੇ ਕਹਿਣਾ ਕਿ ਆਪ ਸਵਾਰੇ ਮੈਂ ਮਿਲੇ। ਹਾਂਜੀ ਬੋਲਿਓ, ਆਪ ਸਵਾਰੇ ਮੈਂ ਮਿਲੇ। ਮੈਂ ਆਪਣੇ ਆਪ ਨੂੰ ਸਵਾਰਨਾ ਹੈ। ਤੇ ਮੈਂ ਕਿਹਨੂੰ ਸਵਾਰਦਾ ਜੀ? ਉਹ ਗੰਦਾ ਹੈ ਜੀ, ਉਹ ਮਾੜਾ ਹੈ ਜੀ, ਉਹ ਇੱਦਾਂ ਦਾ ਜੀ, ਉਹ ਇੱਦਾਂ ਦਾ। ਮੇਰੇ ਮਾਲਕ ਜੀ ਕਹਿੰਦੇ ਤੂੰ ਕਿੱਦਾਂ ਦਾ ਹੈ? ਆਪਣੇ ਆਪ ਨੂੰ ਪੁੱਛ, ਮੈਂ ਕਿੱਦਾਂ ਦਾ? ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਮਸਲਾ ਤਾਂ ਇਹ ਹੈ ਕਿ ਮੈਂ ਦੂਜੇ ਨੂੰ ਸਵਾਰ ਰਿਹਾ ਨਹੀਂ, ਮੈਂ ਆਪਣੇ ਆਪ ਨੂੰ ਸਵਾਰਨਾ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੇ ਤਾਂ ਸਭ ਜਗ ਤੇਰਾ ਹੋਏ। ਜਿੰਨਾ ਜ਼ੋਰ ਅਸੀਂ ਬਾਹਰ ਦੀ ਸਫਾਈ ਤੇ ਦਿੱਤਾ ਹੋਇਆ ਨਾ ਦੂਜੇ ਨੂੰ ਸੁਧਾਰਨ ਵਾਸਤੇ, ਅਸੀਂ ਆਪਣੇ ਆਪ ਨੂੰ ਸੁਧਾਰ ਲਈਏ, ਗੱਲ ਹੀ ਖਤਮ ਹੋ ਜਾਣੀ ਹੈ। ਸ਼ੀਸ਼ਾ ਕੀ ਦਿਖਾਉਂਦਾ ਜੀ ਸਾਨੂੰ? ਆਪਣਾ ਆਪ ਦਿਖਾਉਂਦਾ। ਜੇ ਮੈਂ ਸ਼ੀਸ਼ੇ ਮੂਹਰੇ ਖੜ੍ਹਾ, ਸ਼ੀਸ਼ੇ ਨੇ ਦੱਸਣਾ ਕਿ ਤੇਰੀ ਪੱਗ ਗੰਦੀ ਹੈ ਭਾਈ, ਤੇ ਸ਼ੀਸ਼ੇ ਨੇ ਦਿਖਾਉਣਾ ਹੈ ਕਿ ਭਾਈ ਤੇਰਾ ਮੂੰਹ ਗੰਦਾ ਹੈ, ਤੇਰੇ ਕੱਪੜੇ ਗੰਦੇ ਆ। ਹੁਣ ਜੇ ਅਸੀਂ ਸਿਆਣੇ ਹੋਵਾਂਗੇ, ਅਸੀਂ ਆਪਣੀ ਪੱਗ ਨੂੰ ਸਾਫ਼ ਕਰਾਂਗੇ, ਕੱਪੜੇ ਨੂੰ ਸਾਫ਼ ਕਰਾਂਗੇ, ਮੂੰਹ ਨੂੰ ਸਾਫ਼ ਕਰੋਗੇ। ਤੁਸੀਂ ਕੱਪੜਾ ਚੱਕ ਕੇ ਸ਼ੀਸ਼ੇ ਨੂੰ ਸਾਫ਼ ਕਰਨ ਲੱਗ ਜਾਓ, ਸ਼ੀਸ਼ੇ ਨੂੰ ਸਾਰੀ ਉਮਰ ਸਾਫ਼ ਕਰੀ ਜਾਓ, ਤੁਹਾਡੀ ਪੱਗ ਦਾ ਦਾਗ ਸਾਫ਼ ਨਹੀਂ ਹੋਣ ਲੱਗਾ। ਸਾਫ਼ ਕਿਹਨੂੰ ਕਰਨਾ ਪੈਣਾ ਜੀ? ਮੇਰੀ ਪੱਗ ਤੇ ਲੱਗੇ ਦਾਗ ਨੂੰ ਸਾਫ਼ ਕਰਨਾ ਪੈਣਾ। ਜਦੋਂ ਮੈਂ ਆਪਣੀ ਪੱਗ ਤੇ ਲੱਗੇ ਦਾਗ ਨੂੰ ਸਾਫ਼ ਕਰ ਲਿਆ ਤੇ ਸ਼ੀਸ਼ੇ ਨੇ ਹੁਣ ਮੈਨੂੰ ਦਿਖਾਉਣਾ ਬੰਦ ਕਰ ਦੇਣਾ ਕਿ ਭਾਈ ਤੇਰੀ ਪੱਗ ਤੇ ਦਾਗ ਕੋਈ ਨਹੀਂ ਹੈ। ਹੁਣ ਜਿੱਦਣ ਮੈਂ ਆਪਣੇ ਆਪ ਨੂੰ ਸਵਾਰਨਾ ਸ਼ੁਰੂ ਕਰ ਦਿੱਤਾ ਤੇ ਮੈਨੂੰ ਮੇਰੇ ਵਿੱਚ ਬੈਠਾ ਰੱਬ ਨਜ਼ਰ ਆ ਜਾਣਾ। ਹੁਣ ਮਸਲਾ ਕੀ ਹੈ ਜੀ? ਮੈਂ ਕੱਪੜਾ ਚੱਕ ਕੇ ਬਾਹਰ ਦੇ ਲੋਕਾਂ ਨੂੰ ਸਾਫ਼ ਕਰਦਾ ਫਿਰਦਾ, ਮੈਂ ਉਹਨੂੰ ਸੁਧਾਰ ਦੇਵਾਂ, ਮੈਂ ਉਹਨੂੰ ਸਾਫ਼ ਕਰ ਦੇਵਾਂ। ਨਹੀਂ, ਜਦੋਂ ਮੈਂ ਆਪਣੇ ਆਪ ਨੂੰ ਸਾਫ਼ ਕਰਨ ਲੱਗ ਪਿਆ ਤੇ ਮੈਨੂੰ ਮੇਰਾ ਅੰਦਰ ਬੈਠਾ ਰੱਬ ਦਿਸ ਜਾਣਾ। ਬੁੱਲ੍ਹਿਆ ਰੱਬ ਤੇਤੋਂ ਵੱਖ ਨਹੀਂ, ਪਰ ਤੇਰੀ ਦੇਖਣ ਵਾਲੀ ਅੱਖ ਨਹੀਂ। ਸਾਡੇ ਕੋਲ ਅੱਖ ਨਹੀਂ ਹੈ ਜਿਸ ਅੱਖ ਨਾਲ ਰੱਬ ਨੇ ਦਿਸਣਾ ਹੈ। ਸੋ ਮਾਲਕ ਜੀ ਕਹਿੰਦੇ ਜੰਗਲ 'ਚ ਜਾਣ ਦਾ ਕੋਈ ਫਾਇਦਾ ਨਹੀਂ ਹੈ, ਐਵੇਂ ਨਾ ਜੰਗਲ ਵੱਲ ਤੁਰੇ ਰਹੋ। ਬਾਬਾ ਫਰੀਦ ਜੀ ਕਹਿੰਦੇ ਜੰਗਲ ਤੁਹਾਨੂੰ ਕੰਡੇ ਮਿਲਣੇ ਆ, ਇਹ ਤੋਂ ਇਲਾਵਾ ਕੁਝ ਨਹੀਂ ਮਿਲਣਾ। ਬਸੀ ਰੱਬ ਹਿਆਲੀਆ, ਹਿਆਲੀਆ ਦਾ ਅਰਥ ਹੁੰਦਾ ਸਾਡੇ ਹਿਰਦੇ 'ਚ ਬੈਠਾ ਰੱਬ, ਅੰਦਰ ਬੈਠਾ। ਕਹਿੰਦੇ ਰੱਬ ਤੇਰੇ ਅੰਦਰ ਬੈਠਾ, ਜੰਗਲ ਕਿਆ ਢੂੰਡੇ, ਉਹ ਬਾਹਰ ਕਿਉਂ ਲੱਭਦਾ ਫਿਰਦਾ? ਅੰਦਰ ਝਾਤੀ ਮਾਰ ਕੇ ਦੇਖ, ਰੱਬ ਤੇਰੇ ਅੰਦਰ ਬੈਠਾ ਹੈ। ਦੂਜੇ ਸ਼ਲੋਕ ਵਿੱਚ ਬਾਬਾ ਜੀ ਨੇ ਕਿਰਪਾ ਕੀਤੀ, ਫਰੀਦਾ ਇੰਨੀ ਨਿੱਕੀ ਜੰਘੀਐ, ਥਲ ਡੂੰਗਰ ਭਵਿਓਮ। ਮਾਲਕ ਜੀ ਕਹਿੰਦੇ ਇੰਨੀ ਨਿੱਕੀ ਜੰਘੀ ਦਾ ਅਰਥ ਹੈ ਤੇਰੀਆਂ ਲੱਤਾਂ, ਜਿਹਦੇ ਵਿੱਚ ਜਵਾਨੀ ਵਿੱਚ ਬੜਾ ਜ਼ੋਰ ਸੀਗਾ, ਬਹੁਤ ਵੱਡੇ ਵੱਡੇ ਤੂੰ ਰਾਹ ਸਰ ਕੀਤੇ ਆ, ਵੱਡੇ ਵੱਡੇ ਪਹਾੜ ਚੜ੍ਹ ਗਿਆ, ਬਹੁਤ ਦੂਰ ਦੂਰ ਤੱਕ ਗਿਆ। ਤੂੰ ਕਹਿੰਦਾ ਮੇਰੀਆਂ ਲੱਤਾਂ 'ਚ ਬੜਾ ਜ਼ੋਰ ਆ, ਮੇਰੀ ਬਾਹਾਂ 'ਚ ਬੜਾ ਜ਼ੋਰ ਆ, ਮੇਰੀ ਛਾਤੀ 'ਚ ਬੜਾ ਜ਼ੋਰ ਹੈ। ਤੇ ਬਾਬਾ ਫਰੀਦ ਜੀ ਕਹਿੰਦੇ ਅੱਜ ਫਰੀਦਾ ਕੁਚੜਾ ਸੈ ਕੋਹਾਂ ਥੀਓਮ। ਕਹਿੰਦੇ ਹੁਣ ਤੇਰੇ ਸਿਰਹਾਣੇ ਪਾਣੀ ਦਾ ਗਲਾਸ ਪਿਆ ਤੇ ਤੂੰ ਨਹੀਂ ਚੁੱਕਿਆ ਜਾਂਦਾ। ਬੁਢੇਪੇ ਦੀ ਗੱਲ ਕਰਤੀ ਨਾ ਜੀ।
ਜਿਹੜਾ ਬੁਢੇਪਾ ਬੰਦੇ ਦੇ ਉੱਤੇ ਆ ਗਿਆ ਤੇ ਮਾਫ ਕਰੋ, ਜੋ ਇਹਨੇ ਜਵਾਨੀ 'ਚ ਮੱਲਾਂ ਮਾਰੀਆਂ, ਉਹ ਬੁਢੇਪੇ 'ਚ ਨਹੀਂ ਮਾਰ ਸਕਦਾ। ਹੋਣਾ ਤਾਂ ਸੰਗਤ ਜੀ ਇਹ ਚਾਹੀਦਾ ਸੀਗਾ, ਮਾਫ ਕਰਿਓ ਗੱਲ ਮੈਂ ਕਹਿ ਦਿਆਂ, ਕਿ ਜਿਉਂ-ਜਿਉਂ ਅਸੀਂ ਬੁੱਢੇ ਹੁੰਦੇ ਜਾਂਦੇ, ਜਿਵੇਂ ਜਿਵੇਂ ਸਾਡੇ ਕੇਸ ਚਿੱਟੇ ਹੁੰਦੇ ਜਾਂਦੇ, ਤੇ ਸਾਡੇ ਕਰਮ ਵੀ ਚਿੱਟੇ ਹੁੰਦੇ ਜਾਂਦੇ। ਪਰ ਕਈ ਵਾਰੀ ਉਲਟ ਹੋ ਜਾਂਦਾ, ਜਿਉਂ-ਜਿਉਂ ਸਾਡੇ ਕੇਸ ਚਿੱਟੇ ਹੋ ਰਹੇ, ਸਾਡੇ ਕਰਮ ਕਾਲੇ ਹੁੰਦੇ ਜਾਂਦੇ ਆ। ਇਹ ਤਾਂ ਗੁਰੂ ਦੇ ਚਰਨਾਂ 'ਚ ਕਿਤੇ ਅਰਦਾਸ ਕਰੀਏ, ਸਾਨੂੰ ਅਕਲ ਆਵੇ ਕਿ ਮੈਂ ਹੁਣ ਮਰਨ ਦੇ ਕੰਢੇ ਪਿਆ ਤੇ ਜਾਣ ਲੱਗਾ ਤਾਂ ਕੋਈ ਚੱਜ ਦਾ ਕੰਮ ਕਰ ਜਾਵਾਂ, ਦੁਨੀਆ ਕਹਿ ਦੇਵੇ ਕਿ ਫਲਾਣਾ ਗਿਆ ਸੀ, ਉਹ ਚੱਜ ਦਾ ਕੰਮ ਕਰ ਗਿਆ। ਪਰ ਇੱਥੇ ਬੰਦਾ ਜਿਉਂ-ਜਿਉਂ ਬੁੱਢਾ ਹੋ ਰਿਹਾ ਤੇ ਤਿਉਂ ਤਿਉਂ ਵੀ ਕਰਮ ਮਾੜੇ ਕਰ ਜਾਂਦਾ। ਸੋ ਮਾਲਕ ਜੀ ਕਹਿੰਦੇ ਕਿ ਭਾਈ, ਆਹ ਜਿਹੜਾ ਤੇਰਾ ਸਰੀਰ ਹੈ, ਇਹਦੇ ਉੱਪਰ ਬੁਢੇਪਾ ਆ ਗਿਆ। ਬਾਬਾ ਫਰੀਦ ਜੀ ਨਾ ਆਪਣੇ ਘਰੇ ਬੈਠੇ ਇੱਕ ਦਿਨ ਤੇ ਬਾਰ-ਬਾਰ ਧਰਤੀ ਨੂੰ ਮੱਥਾ ਟੇਕਦੇ ਆ ਤੇ ਬਾਰ-ਬਾਰ ਸਜਦਾ ਕਰਦੇ ਆ ਤੇ ਫਿਰ ਖੜੇ ਹੋ ਜਾਂਦੇ ਤੇ ਨਾਲੇ ਅੱਖਾਂ ਦੇ ਵਿੱਚ ਉਹਨਾਂ ਦੇ ਹੰਝੂ ਹੈ, ਬਹੁਤ ਰੋਂਦੇ ਆ ਜੀ ਉਹ। ਉਹਨਾਂ ਦੇ ਚੇਲਿਆਂ ਨੇ ਦੇਖਿਆ, ਬਾਰ-ਬਾਰ ਉਹਨਾਂ ਨੇ ਸਿਰ ਝੁਕਾਉਣਾ ਜੀ, ਅੱਲਾਹ ਤਾਲਾ ਵੱਲ ਉਹਨਾਂ ਨੇ ਹੱਥ ਖੜੇ ਕਰਨੇ, ਜਿਵੇਂ ਮੁਸਲਮਾਨ ਭਰਾ ਸਜਦਾ ਕਰਦੇ ਆ, ਤੇ ਰੋਂਦਿਆਂ ਨੇ ਇੱਕੋ ਹੀ ਗੱਲ ਕਹਿਣੀ ਜੀ, ਅੱਖਾਂ ਦੇ ਵਿੱਚ ਉਹਦੇ ਹੰਝੂ ਸੀਗੇ, ਅੱਖਾਂ ਵਿੱਚ ਹੰਝੂ ਤੇ ਇੱਕੋ ਹੀ ਗੱਲ ਬਾਰ-ਬਾਰ ਮੁਖ ਤੋਂ ਇਹ ਲੈ ਕੇ ਆਉਣੀ, ਪਰਮਾਤਮਾ, ਮੈਂ ਜਿਉਂਦੇ ਜੀ ਤੇਰਾ ਰਿਹਾ ਆ, ਹੁਣ ਜਿੰਨੇ ਕੁ ਮੇਰੇ ਸਵਾਸ ਆ ਨਾ, ਉਹ ਵੀ ਤੇਰੇ ਦਰ ਤੇ ਨਿਕਲੇ। ਉਹ ਦਿਨ ਨਾ ਮੇਰੀ ਜ਼ਿੰਦਗੀ ਵਿੱਚ ਕਦੇ ਆਵੇ ਜਿਸ ਦਿਨ ਮੈਂ ਤੇਰੇ ਘਰ ਨੂੰ ਛੱਡ ਕੇ ਮੈਂ ਦੂਜੇ ਪਾਸੇ ਆਸ ਰੱਖਾਂ। ਮੇਰੀ ਜ਼ਿੰਦਗੀ 'ਚ ਉਹ ਦਿਨ ਨਾ ਆਵੇ। ਹਾਂ, ਰੱਬ ਨਾ ਕਰੇ, ਅੱਲਾ ਨਾ ਕਰੇ, ਕੋਈ ਐਸੀ ਮਜਬੂਰੀ ਬਣ ਗਈ, ਮੇਰੇ ਤੇ ਦੁੱਖ ਆ ਗਿਆ, ਬੰਦਾ ਕਮਜ਼ੋਰ ਹੈ ਨਾ, ਭੱਜ ਜਾਂਦਾ, ਮੇਰੇ ਤੇ ਦੁੱਖ ਆ ਗਿਆ, ਕੋਈ ਮੁਸੀਬਤ ਆ ਗਈ, ਮੈਨੂੰ ਤੇਰਾ ਦਰ ਛੱਡਣਾ ਪੈ ਗਿਆ, ਤੇ ਰੱਬ ਜੀ ਉਹ ਦਿਨ ਮੇਰਾ ਆਖਰੀ ਹੋਵੇ, ਮੈਂ ਮਰਨਾ ਤਾਂ ਕਬੂਲ ਕਰ ਲਾਂਗਾ, ਪਰ ਤੇਰੇ ਦਰ ਨੂੰ ਛੱਡ ਕੇ ਮੈਂ ਦੂਜੇ ਦਰ ਤੇ ਸਿਰ ਝੁਕਾਉਣਾ ਮਨਜ਼ੂਰ ਨਹੀਂ ਕਰ ਸਕਦਾ। ਉਹਨਾਂ ਨੇ ਫਿਰ ਸ਼ਬਦ ਉਚਾਰਨ ਕੀਤਾ ਕਿ ਫਰੀਦਾ ਬਾਰ ਪਰਾਏ ਬੈਸਣਾ, ਸਾਈਂ ਮੁਝੇ ਨਾ ਦੇ। ਦੂਜੇ ਦੇ ਦਰ ਤੇ ਬੈਠਣਾ, ਇਹ ਗੱਲ ਨਾ ਮੈਨੂੰ ਦਈਂ। ਮੈਂ ਦੂਜੇ ਦੇ ਦਰ ਤੇ ਨਹੀਂ ਜਾਣਾ ਚਾਹੁੰਦਾ, ਦੂਜੇ ਤੇ ਆਸ ਨਹੀਂ ਰੱਖਣਾ ਚਾਹੁੰਦਾ। ਫਰੀਦਾ ਬਾਰ ਪਰਾਏ ਬੈਸਣਾ, ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜੀਉ ਸ਼ਰੀਰੋ ਲੇਹ। ਜੇ ਤੂੰ ਐਵੇਂ ਰੱਖਣਾ ਹੋਇਆ ਤੇ ਉਹਦੇ ਨਾਲੋਂ ਚੰਗਾ ਮੈਨੂੰ ਮੌਤ ਦੇ ਦੀਂ, ਮੈਂ ਮੌਤ ਤਾਂ ਕਬੂਲਾਂਗਾ, ਪਰ ਤੇਰੇ ਦਰ ਨੂੰ ਛੱਡ ਕੇ ਮੈਂ ਦੂਜੇ ਦਰ ਤੇ ਆਸ ਨਹੀਂ ਰੱਖਾਂਗਾ। ਦੇਖੋ ਨਾ ਕਿੱਡੇ ਕਮਾਲ ਦੀਆਂ ਗੱਲਾਂ ਸਾਨੂੰ ਬਾਬੇ ਫਰੀਦ ਨੇ ਸਿਖਾਈਆਂ। ਆਪਣੇ ਜੀਵਨ ਨੂੰ ਕਿਵੇਂ ਅਸੀਂ ਰੱਬ ਦੇ ਚਰਨਾਂ 'ਚ ਪ੍ਰਵਾਨ ਕਰਾਉਣਾ, ਕਿਵੇਂ ਸਾਫ਼ ਕਰਨਾ, ਕਿਵੇਂ ਧੋਣਾ ਆ। ਇੱਕ ਇੱਕ ਪੰਕਤੀ ਬਾਬਾ ਫਰੀਦ ਜੀ ਦੇ ਸ਼ਲੋਕਾਂ ਦੀ ਸਾਡੇ ਜੀਵਨ ਦੀ ਘਾੜਤ ਘੜਦੀ ਹੈ। ਹੁਣ ਮਸਲਾ ਇਹ ਹੈ, ਮੈਂ ਉਦਣ ਵੀ ਕਿਹਾ ਸੀਗਾ ਜੀ, ਅੱਜ ਪ੍ਰਚਾਰ ਦੀ ਕਮੀ ਨਹੀਂ, ਬਹੁਤ ਪ੍ਰਚਾਰ ਹੋ ਰਿਹਾ। ਫੋਨ ਤੁਹਾਡੇ ਕੋਲ ਆ, YouTube ਭਰੀ ਪਈ ਆ, ਜੋ ਮਰਜ਼ੀ ਸੁਣ ਲਓ।
ਟੀਵੀ ਸਾਡੇ ਕੋਲ ਹੈ ਜੀ, 24-24 ਘੰਟੇ ਲਾਈਵ ਪ੍ਰੋਗਰਾਮ ਚੱਲਦੇ ਆ, ਸੁਣਾਉਣ ਵਾਲੇ ਅੱਜ ਬਹੁਤ ਹੈ ਜੀ, ਕਥਾ ਹੋ ਰਹੀ ਹੈ, ਕੀਰਤਨ ਹੋ ਰਿਹਾ ਹੈ, ਪਰ ਜੇ ਕਿਤੇ ਕਮੀ ਹੈ ਤੇ ਸਾਡੇ ਕੋਲ ਮੰਨਣ ਵਾਲਿਆਂ ਦੀ ਕਮੀ ਆ ਗਈ। ਜਿੱਦਣ ਅਸੀਂ ਬਾਪੂ ਦੀ ਗੱਲ ਮੰਨ ਲਈ ਨਾ ਜੀ, ਤੇ ਮੇਰਾ ਮਾਲਕ ਜੀ ਕਹਿੰਦਾ, ਮੰਨੈ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਇੱਥੇ ਤਾਂ ਛੋਟਾ ਜਿਹਾ ਨੌਕਰ ਹੋਵੇ ਨਾ, ਦੁਨਿਆਵੀ ਨੌਕਰ ਹੋਵੇ ਸੰਗਤ ਜੀ, ਉਹ ਵੀ ਆਪਣੇ ਉਸਤਾਦ ਦੀ ਗੱਲ ਮੰਨੀ ਜਾਵੇ, ਜੀ ਉਸਤਾਦ ਜੀ, ਜੀ ਉਸਤਾਦ ਜੀ, ਜੀ ਉਸਤਾਦ ਜੀ ਕਹੀ ਜਾਵੇ। ਉਹ ਦੁਨਿਆਵੀ ਮਾਲਕ ਵੀ ਆਪਣੇ ਨੌਕਰ ਤੇ ਖੁਸ਼ ਹੋ ਕੇ ਕਈ ਵਾਰ ਉਹਦੀ ਤਨਖਾਹ ਵਧਾ ਦਿੰਦਾ, ਉਹਨੂੰ ਪਿਆਰ ਦਿੰਦਾ। ਦੁਨਿਆਵੀ ਨੌਕਰ ਨੇ ਦੁਨਿਆਵੀ ਮਾਲਕ ਦੀ ਗੱਲ ਮੰਨੀ ਤੇ ਦੁਨਿਆਵੀ ਮਾਲਕ ਨੇ ਦੁਨਿਆਵੀ ਨੌਕਰ ਨੂੰ ਨਿਹਾਲ ਕਰਤਾ। ਤੇ ਜਦੋਂ ਅਸੀਂ ਗੁਰੂ ਦੀ ਗੱਲ ਮੰਨਣੀ ਸ਼ੁਰੂ ਕਰ ਦਿੱਤੀ, ਸੱਤ ਬਚਨ ਗੁਰੂ ਜੀ, ਸੱਤ ਬਚਨ ਗੁਰੂ ਜੀ, ਸੱਤ ਬਚਨ ਗੁਰੂ ਜੀ, ਹਰ ਇੱਕ ਗੱਲ ਤੇ ਮੈਂ ਸੱਤ ਬਚਨ ਕਿਹਾ, ਤੇ ਮੇਰਾ ਮਾਲਕ ਵੀ ਇੰਨੀਆਂ ਬਰਕਤਾਂ ਦੇਗਾ ਤੇ ਸਾਡੇ ਕੋਲ ਬਰਕਤਾਂ ਸਾਂਭੀਆਂ ਨਹੀਂ ਜਾਣੀਆਂ। ਸਿਰਫ ਸਾਡੇ 'ਚ ਕਮੀ ਇਹ ਹੈ ਕਿ ਉਹ ਹੁਕਮ ਮੈਂ ਮੰਨਿਆ ਜਿਹੜਾ ਹੁਕਮ ਮੇਰੇ ਫਾਇਦੇ ਵਾਲਾ ਸੀਗਾ, ਉਹ ਮੈਂ ਛੱਡਤਾ ਜਿਹੜਾ ਮੇਰੇ ਫਾਇਦੇ ਵਾਲਾ ਨਹੀਂ ਸੀਗਾ। ਤੁਸੀਂ ਕਦੇ ਦੇਖਿਓ ਸੰਗਤ ਜੀ, ਤੁਸੀਂ ਬੈਂਕ ਤੋਂ ਲੋਨ ਲੈਣਾ ਹੋਵੇ ਨਾ ਪਹਿਲੀ ਵਾਰ, ਤੁਹਾਨੂੰ 15-15, 20-20 ਬੰਦੇ ਦੀ ਗਵਾਹੀਆਂ ਭਰਾਉਣੀਆਂ ਪੈਂਦੀਆਂ ਕਿ ਭਾਈ ਲੋਨ ਦੇ ਦਿਓ, ਬੰਦਾ ਇਹ ਚੰਗਾ ਹੈ। ਇੱਕ ਵਾਰੀ ਮਾਲਕ ਦੀ ਕਿਰਪਾ ਹੋ ਗਈ, ਤੁਸੀਂ ਲੋਨ ਲੈ ਲਿਆ ਤੇ ਲੋਨ ਤੁਸੀਂ ਪੂਰੇ ਟਾਈਮ ਤੇ ਉਤਾਰਤਾ। ਹੁਣ ਇੱਕ ਨਹੀਂ, ਹੁਣ 10 ਬੈਂਕ ਵਾਲੇ ਤੁਹਾਨੂੰ ਫੋਨ ਕਰਦੇ ਆ ਕਿ ਸਾਡੇ ਕੋਲ ਲੋਨ ਲੈ ਲਓ, ਸਾਡੇ ਤੋਂ ਲੋਨ ਲੈ ਲਓ। ਹੁਣ ਹੈਰਾਨੀ ਵਾਲੀ ਗੱਲ ਹੈ ਕਿ ਜਦੋਂ ਪਹਿਲੀ ਵਾਰ ਲੋਨ ਲੈਣਾ ਸੀਗਾ ਮੈਂ, ਤੇ ਉਦੋਂ ਤਾਂ ਮੈਨੂੰ 10-15 ਬੰਦਿਆਂ ਦੀ ਗਵਾਹੀ ਭਰਾਉਣੀ ਪਈ, ਤੇ ਅੱਜ ਮੈਨੂੰ 10-10 ਬੈਂਕ ਫੋਨ ਕਰਦੇ ਕਿ ਸਾਡੇ ਤੋਂ ਲੈ ਲਓ ਭਾਈ ਤੁਸੀਂ ਲੋਨ। ਕਾਰਨ ਕੀ ਬਣਿਆ? ਕਿਉਂਕਿ ਹੁਣ ਬੈਂਕ ਵਾਲਿਆਂ ਨੂੰ ਸਾਡੇ ਤੇ ਵਿਸ਼ਵਾਸ ਹੋ ਗਿਆ ਕਿ ਇਹ ਬੰਦਾ ਭਾਈ ਪੈਸੇ ਦੱਬਣ ਵਾਲਾ ਨਹੀਂ ਹੈ, ਇਹ ਪੈਸਾ ਬੰਦਾ ਟਾਈਮ ਤੇ ਮੋੜ ਦੇਗਾ। ਜਦੋਂ ਉਹਦਾ ਵਿਸ਼ਵਾਸ ਬਣ ਗਿਆ ਬੈਂਕ ਵਾਲਿਆਂ ਦਾ, ਉਹ ਸਾਨੂੰ 50,000 ਦੀ ਥਾਂ ਤੇ ਲੱਖ ਦੇਣ ਨੂੰ ਵੀ ਤਿਆਰ ਹੈ। ਹੁਣ ਲੱਖ ਦੀ ਥਾਂ ਤੇ ਉਹ 2 ਲੱਖ ਦੇਣ ਨੂੰ ਵੀ ਤਿਆਰ ਹੈ। ਵਿਸ਼ਵਾਸ ਬਣ ਗਿਆ। ਜਦੋਂ ਅਸੀਂ ਵੀ ਰੱਬ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਲੈ ਕੇ ਅਸੀਂ ਰੱਬ ਦਾ ਸ਼ੁਕਰਾਨਾ ਕਰਾਂਗੇ, ਮਾਲਕ ਤੁਹਾਡਾ ਸ਼ੁਕਰਾਨਾ, ਤੁਸੀਂ ਮੈਨੂੰ ਗੱਡੀ ਦਿੱਤੀ, ਮਾਲਕ ਤੁਹਾਡਾ ਸ਼ੁਕਰਾਨਾ, ਤੁਸੀਂ ਮੈਨੂੰ ਘਰ ਦਿੱਤਾ, ਮਾਲਕ ਤੁਹਾਡਾ ਸ਼ੁਕਰਾਨਾ, ਤੁਸੀਂ ਮੈਨੂੰ ਧੀ ਪੁੱਤ ਦਿੱਤੇ, ਮਾਲਕ ਜੀ ਤੁਹਾਡਾ ਸ਼ੁਕਰਾਨਾ, ਮੈਨੂੰ ਦੇਹ ਅਰੋਗਤਾ ਦਿੱਤੀ। ਰੱਬ ਨੇ ਕਹਿਣਾ, ਮੇਰੀ ਹਰ ਇੱਕ ਦਿੱਤੀ ਹੋਈ ਚੀਜ਼ ਦਾ ਇਹ ਸ਼ੁਕਰਾਨਾ ਕਰਦਾ, ਇਹਨੂੰ ਮੈਂ ਹੋਰ ਦੇਵਾਂਗਾ, ਇਹਨੂੰ ਮੈਂ ਹੋਰ ਦੇਵਾਂਗਾ। ਜਿਹਨੂੰ ਸਤਿਗੁਰ ਨੇ ਆਖਿਆ ਨਾ ਕਿ ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੇ ਮਾਥੈ, ਉਸ ਤੇ ਚੌਗੁਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਮਾਲਕ ਜੀ ਕਹਿੰਦੇ, ਹਮੇਸ਼ਾ ਗੁਰੂ ਦਾ ਸ਼ੁਕਰਾਨਾ ਕਰ, ਗੁਰੂ ਤੈਨੂੰ ਕਿਸੇ ਚੀਜ਼ ਦੀ ਕਮੀ ਹੋਣ ਨਹੀਂ ਦੇਗਾ। ਸੋ ਬਾਬਾ ਫਰੀਦ ਜੀ ਕਹਿੰਦੇ, ਬੁਢੇਪਾ ਆ ਗਿਆ ਹੁਣ ਮਨ 'ਚ, ਹੁਣ ਬੁਢੇਪੇ ਤੋਂ ਬਾਅਦ ਤਾਂ ਮੌਤ ਹੈ, ਤੇ ਪੁੱਤਰ ਮੌਤ ਆਉਣ ਤੋਂ ਪਹਿਲਾਂ ਪਹਿਲਾਂ ਕੰਮ ਕਰ ਲਾ। ਸੰਮਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ, ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇ ਅਵਨ। ਉਹ ਦਿਨ ਨੇੜੇ ਆ ਗਿਆ ਜਿੱਦਣ ਮੌਤ ਹੈ। ਸੋ ਮਾਲਕ ਕਹਿੰਦੇ ਜੇ ਜਵਾਨੀ ਮਿਲੀ ਹੈ ਤੇ ਜਵਾਨੀ ਨੂੰ ਵੀ ਸਫਲਾ ਕਰ। ਜੇ ਹੁਣ ਸਰੀਰ ਤੇ ਬੁਢੇਪਾ ਆ ਗਿਆ ਤੇ ਬੁਢੇਪਾ ਵੀ ਐਵੇਂ ਫਜ਼ੂਲ ਗੱਲਾਂ ਪਿੱਛੇ ਨਾ ਖਰਾਬ ਕਰ। ਇਸ ਬੁਢੇਪੇ ਨੂੰ ਵੀ ਜਾਂਦਾ ਜਾਂਦਾ ਗੁਰੂ ਦੇ ਲੇਖੇ ਲਾ, ਤਾਂ ਕਿ ਜਦੋਂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਕੱਲ੍ਹ ਲੇਖਾ ਜੋਖਾ ਮੰਗੇ ਤੇ ਤੂੰ ਕਹਿ ਸਕੇ, ਬਾਪੂ ਤੇਰੇ ਦਿੱਤੇ ਹੋਏ ਕਾਰਜ ਨੂੰ ਕਰਕੇ ਆਏ ਆ। ਸਤਿਗੁਰ ਦਾਤਾ ਕਿਰਪਾ ਕਰੇ ਜੀ। 20 ਸ਼ਲੋਕ ਮਾਲਕ ਦੀ ਕਿਰਪਾ ਨਾਲ ਹੋ ਗਏ ਆ ਜੀ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਗਉੜੀ ਹੀ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਤਿਤ ਕਰ ਗਾਵੋ ਸੋਹਿਲਾ ਸਿਮਰੋ ਸਿਰਜਣਹਾਰ। ਤੁਮ ਗਾਵੋ ਮੇਰੇ ਨਿਰਭਉ ਕਾ ਸੁਹੇਲਾ ਹਉ ਵਾਰੀ, ਜਿਤ ਸੁਹੇਲੇ ਸਦਾ ਸੁਖ ਹੋਇ। ਰਹਾਉ। ਨਿਤ ਨਿਤ ਜੀਅੜਾ ਸਮਾ।